ਪਠਾਨਕੋਟ ਦੀ ਇੱਕ ਦੁਕਾਨ ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਚੱਲਦਿਆਂ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤੇ ਜਾਣਕਾਰੀ ਮੁਤਾਬਕ ਟਾਂਗੂ ਰੋਡ ਤੇ ਬਿਜਲੀ ਘਰ ਦੇ ਸਾਹਮਣੇ ਇੱਕ ਦੁਕਾਨ ਸ਼ਿਵਮ ਇੰਟਰਪ੍ਰਾਈਜ਼ਸ ਤੇ ਰਾਤ ਦੇ ਵੇਲੇ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਗੋਲੀਆਂ ਸ਼ਟਰ ਨੂੰ ਪਾਰ ਕਰਦੀ ਹੋਈ ਦੁਕਾਨ ਦੇ ਅੰਦਰ ਜਾ ਵੱਜੀਆਂ। ਸ਼ੁਕਰ ਹੈ ਕਿ ਉਸ ਵੇਲੇ ਦੁਕਾਨ ਬੰਦ ਸੀ ਤੇ ਦੁਕਾਨ ਦੇ ਅੰਦਰ ਕੋਈ ਮੌਜੂਦ ਨਹੀਂ ਸੀ, ਨਹੀਂ ਤਾਂ ਵੱਡੀ ਘਟਨਾ ਵਾਪਰ ਸਕਦੀ ਸੀ। ਤਾਂ ਦੁਕਾਨ ਦੇ ਮਾਲਕ ਦਾ ਇਹ ਕਹਿਣਾ ਹੈ ਕਿ ਜਦੋਂ ਸਵੇਰੇ ਦੁਕਾਨ ਤੇ ਆਏ ਨੇ, ਉਹਨਾਂ ਦੁਕਾਨ ਖੋਲ੍ਹੀ ਹੈ ਤੇ ਵੇਖਿਆ ਕਿ ਸ਼ੀਸ਼ੇ ਦੇ ਵਿੱਚ ਮੋਰੀ ਹੋਈ ਸੀ। ਜਦੋਂ ਸ਼ਟਰ ਨੂੰ ਵੇਖਿਆ ਹੈ ਤਾਂ ਉਸ ਦੇ ਵਿੱਚ ਵੀ ਮੋਰੀ ਸੀ, ਜਿਸ ਤੋਂ ਪਤਾ ਲੱਗਿਆ ਕਿ ਕਿਸੇ ਨੇ ਗੋਲੀ ਚਲਾ ਕੇ ਸ਼ਟਰ ਤੋਂ ਅੰਦਰ ਗੋਲੀ ਚਲਾਈ ਹੈ। ਫਿਲਹਾਲ ਜਾਨੀ ਤੇ ਮਾਲੀ ਨੁਕਸਾਨ ਤੋਂ ਤਾਂ ਬਚਾਅ ਰਿਹਾ ਹੈ, ਫਿਰ ਵੀ ਗੋਲੀਆਂ ਦੀ ਇਸ ਘਟਨਾ ਦੇ ਨਾਲ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤੇ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਮਨਦੀਪ ਸਲਗੋਤਰਾ ਨੇ ਦੁਕਾਨ ਦੇ ਵਿੱਚ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਸੁਮੇਰ ਸਿੰਘ ਮਾਨ ਦਾ ਇਹ ਕਹਿਣਾ ਹੈ ਕਿ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਇਹ ਕੰਮ ਕਿਸ ਵੱਲੋਂ ਕੀਤਾ ਗਿਆ।
ਇੱਥੇ ਕੱਚ ਜਿਹਾ ਬਿਖਰਿਆ ਸੀ। ਮੈਂ ਕਿਹਾ ਗਲਾਸ ਤੋੜ ਗਏ ਹੋਣੇ ਚੂਹੇ, ਤੇ ਇਹ ਗਲਾਸ ਇੰਟੈਕਟ ਸੀਗਾ। ਫਿਰ ਮੇਰਾ ਧਿਆਨ ਇੱਧਰ ਪਿਆ, ਇਹ ਸੁਰਾਖ ਵਾਲੇ ਪਾਸੇ। ਫਿਰ ਮੈਂ ਥੋੜ੍ਹਾ ਜਿਹਾ ਮੈਨੂੰ ਡਾਊਟ ਹੋਇਆ, ਫਿਰ ਮੈਂ ਸ਼ਟਰ ਡਾਊਨ ਕਰਕੇ ਚੈੱਕ ਕੀਤਾ, ਸ਼ਟਰ ਦੇ ਵਿੱਚ ਵੀ ਸੁਰਾਖ ਹੈਗਾ ਸੀਗਾ। ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕਰਤੀ ਤੇ ਫਿਰ ਉਹ ਆ ਗਏ ਤੇ ਇਨਵੈਸਟੀਗੇਸ਼ਨ ਚੱਲਣ ਦੀ ਉਹਨਾਂ ਦੀ।
ਤੇ ਕੁਛ ਕੀ ਸੀਗਾ, ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਹੈ ਕੁਛ?
ਬਾਕੀ ਹੋਰ ਨਹੀਂ, ਮੈਂ ਤਾਂ ਭਾਈ ਘਰ ਆ, ਮੈਂ ਤਾਂ ਪੌਣੇ ਅੱਠ ਵਜੇ ਰਾਤੀ ਚੱਲ ਗਿਆ, ਸਵੇਰੇ ਸਾਢੇ ਦਸ ਵਜੇ ਆਇਆ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਹੈ।
ਕੋਈ ਸੀ ਸੀਸੀਟੀਵੀ ਦੇ ਵਿੱਚ ਚੈੱਕ ਕੀਤਾ ਤੇ ਕੁਛ ਆਇਆ?
ਕੁਛ ਨਹੀਂ, ਕੁਛ ਨਹੀਂ ਦੇਖਿਆ।
ਤੇ ਕੋਈ ਰੰਜਿਸ਼ ਰੁੰਜਿਸ਼ ਕੁਛ ਕਿਹਾ?
ਨੋ ਨੋ ਨਥਿੰਗ ਸਰ ਜੀ। ਭਾਈ ਅਸੀਂ ਸਾਰੇ ਤੇ ਦੁਕਾਨਦਾਰ ਆ, ਸਾਰਿਆਂ ਨੇ ਰਾਤੀ ਘਰ ਚਲ ਜਾਣਾ ਤੇ ਸਵੇਰੇ ਆਣਾ ਤੇ ਉਹ ਕਿੱਧਰੋਂ ਸੁਣ ਲੈਣਾ ਸਰ।
ਭਾਜੀ ਇੱਕ ਨਾ।
ਤੇ ਸਾਹਮਣੇ।
ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਥੇ ਅ, ਜਿਹੜੀ ਸ਼ਾਪ ਹੈ ਸਾਡੇ ਨਾਲ ਹੀ ਜਿੱਥੇ ਆਪਾਂ ਖੜ੍ਹੇ ਹਾਂ, ਸੋਨੀ ਬੇਕਰੀ ਦੇ ਲਾਗੇ, ਕਿ ਇੱਥੇ ਕੁਛ ਗੋਲੀਆਂ ਦੇ ਨਿਸ਼ਾਨ ਸ਼ਟਰ 'ਤੇ ਮਿਲੇ ਆ। ਫਿਰ ਆਪਾਂ ਇਮੀਡੀਏਟਲੀ ਇੱਥੇ ਪਹੁੰਚੇ ਸੀ ਅਤੇ ਇਨੀਸ਼ੀਅਲ ਵੈਰੀਫਿਕੇਸ਼ਨ 'ਤੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਦੁਕਾਨ ਦੇ ਸ਼ਟਰ ਹੈ, ਇੱਥੇ ਕੁਛ ਗੋਲੀਆਂ ਦੇ ਨਿਸ਼ਾਨ ਹੈ, ਅੰਦਰ ਵੀ ਜਿਹੜੀ ਗੋਲੀ ਪੈਨੀਟਰੇਟ ਕਰਕੇ ਜਿਹੜੇ ਆ ਅ, ਨਿਸ਼ਾਨ ਲੱਗਿਆ ਹੋਇਆ ਅਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਜੀ। ਅਤੇ ਕੋਈ ਪੈਨਿਕ ਕਰਨ ਦੀ, ਕੋਈ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਕੋਈ ਐਡੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰਕੇ ਇਹਨੂੰ ਫਰਦਰ ਪੂਰਾ ਇਹਨੂੰ ਤਰੀਕੇ ਨਾਲ ਚੈੱਕ ਕਰਾਂਗੇ ਅਤੇ ਅਗਰ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ, ਆਪਾਂ ਉਹਦੇ ਉੱਪਰ ਜਿਹੜੀ ਅ, ਬਣਦੀ ਕਾਰਵਾਈ ਉਹ ਵੀ ਕਰਾਂਗੇ। ਐਟ this stage ਇਹੀ ਹੈ ਕਿ ਵੀ ਆਪਾਂ ਨੂੰ ਕੁਛ ਗੋਲੀਆਂ ਦੇ ਨਿਸ਼ਾਨ ਮਿਲੇ ਆ ਅਤੇ ਜਿਹੜੇ ਇੱਥੋਂ ਦੇ ਬੰਦੇ ਆ, ਉਹਨਾਂ ਨੇ ਵੀ ਦੱਸਿਆ ਕਿ ਰਾਤ ਨੂੰ ਤਕਰੀਬਨ ਸਵਾ ਕੁ ਬਾਰਾਂ ਉਹਨਾਂ ਨੂੰ ਕੁਛ ਆਵਾਜ਼ ਆਈ ਸੀ। ਅਤੇ ਫਰਦਰ ਆਪਾਂ ਜਿਹੜੀ ਸਾਰੀ ਡਿਟੇਲਸ ਆ ਉਹ ਵੈਰੀਫਾਈ ਕਰ ਰਹੇ ਹਾਂ ਅਤੇ ਜਦੋਂ ਆਪਣੇ ਕੋਲ ਡਿਟੇਲ 'ਚ ਇਨਫੋਰਮੇਸ਼ਨ ਆ ਜੂਗੀ ਅਤੇ ਅੱਗੇ ਕੁਛ ਕ੍ਰੈਡੀਬਲ ਐਵੀਡੈਂਸ ਆ ਜੂਗਾ, ਤੁਹਾਡੇ ਨਾਲ ਫਰਦਰ ਆਪਾਂ ਗੱਲ ਕਰਾਂਗੇ।
ਸਰ, ਕੁਝ ਕਲੂ ਮਿਲਿਆ ਜੀ?
ਕਲੂ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਐਜ਼ ਆਫ ਨਾਓ ਗੋਲੀਆਂ ਦੇ ਨਿਸ਼ਾਨ ਸ਼ਟਰ ਤੇ ਲੱਗੇ ਆ। ਇਸ ਤੋਂ ਇਲਾਵਾ ਅ, ਜਿਹੜਾ ਅੰਦਰ ਜਿਹੜਾ ਇਹਨਾਂ ਦਾ ਕੱਚ ਹੈ, ਜਿਹੜਾ ਅੱਗੇ ਇਹਨਾਂ ਨੇ ਫਰੇਮ ਬਣਾਇਆ, ਉਹਦੇ ਵਿੱਚ ਵੀ ਗੋਲੀਆਂ ਦੇ ਨਿਸ਼ਾਨ। ਉਹੀ ਜਿਹੜੀ ਸ਼ਟਰ 'ਚੋਂ ਗੋਲੀਆਂ ਨਿਕਲੀਆਂ, ਉਹ ਅੱਗੇ ਅ, ਸ਼ੀ- ਜਿਹੜਾ ਇਹਨਾਂ ਦਾ ਫਰੇਮ ਆ, ਉਹ 'ਚੋਂ ਨਿਕਲੀਆਂ ਸ਼ੀਸ਼ੇ ਵਾਲੇ।
ਕੋਈ ਕੋਈ ਸਰ ਸੀਸੀਟੀਵੀ ਵਗੈਰਾ ਕੋਈ?
ਫਰਦਰ ਹਾਲੇ ਸਾਨੂੰ ਇਸ ਤੋਂ ਇਲਾਵਾ ਅ, ਜਿਹੜਾ ਆਪਾਂ ਚੈੱਕ ਕਰ ਰਹੇ ਹਾਂ, ਫਰਦਰ ਐਡੀ ਕੀ ਗੱਲ ਪਤਾ ਲੱਗੇ।
ਸੀਸੀਟੀਵੀ ਫੁਟੇਜ ਕੁਛ ਆਇਆ ਹੈ?
ਸੀਸੀਟੀਵੀ ਫੁਟੇਜ ਆਪਾਂ ਚੈੱਕ ਕੀਤੀ ਹੈ, ਉਹ ਡਿਟੇਲਸ ਮੈਂ ਤੁਹਾਡੇ ਨਾਲ ਹਾਲੇ ਸ਼ੇਅਰ ਨਹੀਂ ਕਰੂੰਗਾ। ਬਾਕੀ ਮੇਰਾ ਮੇਨ ਇਹੀ ਕਹਿਣਾ ਕਿ ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਗੱਲ ਨਹੀਂ ਹੈ। ਆਪਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਹਦੇ ਬਾਅਦ ਤੁਹਾਨੂੰ ਆਪਾਂ ਡਿਟੇਲ 'ਚ ਇਹਦੀ ਜਿਹੜੀ ਹੈ ਬਰੀਫਿੰਗ ਦੇਵਾਂਗੇ।
ਸਰ, ਕੀ ਰੰਜਿਸ਼ ਹੋ ਸਕਦੀ ਹੈ ਕਿਸ ਇਸ ਮਾਮਲੇ 'ਚ?
ਆਪਾਂ ਸਾਰੇ ਐਂਗਲ ਚੈੱਕ ਕਰ ਰਹੇ ਹਾਂ ਜੀ, ਸਾਰੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ, ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਮੈਂ ਉਹੀ ਦੁਬਾਰਾ ਕਹਿ ਰਿਹਾ, ਕੋਈ ਪੈਨਿਕ ਕਰਨ ਦੀ, ਕੋਈ ਡਰਨ ਦੀ ਲੋੜ ਨਹੀਂ। ਪੁਲਿਸ ਇੱਥੇ ਚੌਵੀ ਘੰਟੇ ਪੰਜਾਬ ਪਠਾਨਕੋਟ ਦੀ ਜਨਤਾ ਲਈ ਖੜੀ ਹੈ ਤੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ, ਆਪਾਂ ਉੱਤੇ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗੇ ਔਰ ਲੋ- ਆਪਾਂ ਇਨਸ਼ੋਰ ਕਰਾਂਗੇ ਇੱਥੇ ਕਿ ਵੀ ਕਿਸੇ ਵੀ ਟਾਈਪ ਦੀ ਕੋਈ ਇਦਾਂ ਦੀ ਗੱਲਬਾਤ ਜਿਹੜੀ ਹੈ ਅਗਰ ਹੋਈ ਹੈ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰੀਏ। ਅੱਗੇ ਵੀ ਆਪਾਂ ਇਸ ਤਰ੍ਹਾਂ ਦੇ ਜਿੰਨੇ ਮ- ਅ, ਮਾਮਲੇ ਟਰੇਸ ਕੀਤੇ ਆ ਤੇ ਕੋਈ ਐਡੀ ਗੱਲ ਨਹੀਂ, ਇਹਨੂੰ ਵੀ ਟਰੇਸ ਕਰ ਲਾਂਗੇ।